अगर लड़का प्यार करता है तो शादी करके साथ में रहने में क्या समस्या है? शादी करके साथ में रह लो। जरूरी थोड़ी है शादी से पहले से साथ में रहोगे तो पता चलेगा कि वो लड़की कैसी है।
ਕੁੜੀਆਂ ਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਤਿੰਨ ਕੰਮ ਕਦੇ ਨਹੀਂ ਕਰਨੇ ਚਾਹੀਦੇ। ਨੰਬਰ 1, ਕੁੜੀਆਂ ਨੂੰ ਕਦੇ ਵੀ ਕਿਸੇ ਮੁੰਡੇ ਉੱਤੇ ਅੰਨ੍ਹਾ ਯਕੀਨ ਨਹੀਂ ਕਰਨਾ ਚਾਹੀਦਾ, ਅੰਨ੍ਹਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈ। ਨੰਬਰ 2, ਕੁੜੀਆਂ ਨੂੰ ਕਦੇ ਵੀ ਆਪਣੀਆਂ ਫੋਟੋਜ਼ ਅਤੇ ਵੀਡੀਓਜ਼ ਨੂੰ ਪਬਲਿਕਲੀ ਜਾਂ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਨਾ ਚਾਹੀਦਾ। ਨੰਬਰ 3, ਕੁੜੀਆਂ ਨੂੰ ਕਦੇ ਵੀ Liv In Relationship ਵਿੱਚ ਨਹੀਂ ਰਹਿਣਾ ਚਾਹੀਦਾ ਤੇ ਨਾ ਹੀ ਵਿਆਹ ਤੋਂ ਪਹਿਲਾਂ ਕਿਸੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣਾ ਚਾਹੀਦਾ।
ਲਿਵ ਇਨ ਰਿਲੇਸ਼ਨ आपको क्यों गलत लग रहा है?
है, गलत है, बिल्कुल है।
जो लड़कियां कह रही हैं कि अगर प्यार करते हैं तो साथ रहने में क्या समस्या है, ये तो उनकी चॉइस है।
तो अगर लड़का प्यार करता है तो शादी करके साथ में रहने में क्या समस्या है? शादी करके साथ में रह लो। जरूरी थोड़ी है शादी से पहले से साथ में रहोगे तो पता चलेगा कि वो लड़की कैसी है। प्यार है तो एक उसको नाम दो ना उस रिश्ते को। जो लिव इन में रहता है उसको नाम क्या दोगे आप? कोई नाम नहीं है, वो तो एक तरीके से इलीगल ही है। वो फॉरेन कंसेप्ट है जो अभी आप यहाँ लाना चाहते हैं कुछ लोग, बट मुझे लगता है भारतीय संस्कृति को जिंदा रखा जाए तो बेहतर होगा।
ਕਿਉਂਕਿ ਜਿਹੜਾ Liv In Relationship ਦਾ ਟ੍ਰੈਂਡ ਹੈ, ਜਿਸ ਦੇ ਉੱਪਰ ਤੁਸੀਂ ਭਰੋਸਾ ਕਰਦੇ, ਉਹ ਕੀ ਪਤਾ ਤੁਹਾਨੂੰ ਕਦੋਂ ਧੋਖਾ ਦੇ ਜਾਵੇ। ਜੇਕਰ ਤੁਸੀਂ ਆਪਣਾ ਵਿਆਹ ਤੋਂ ਪਹਿਲਾਂ ਕਿਸੇ ਨਾਲ ਫਿਜ਼ੀਕਲ ਰਿਲੇਸ਼ਨ ਬਣਾ ਲਿਆ, ਤੁਹਾਨੂੰ ਪ੍ਰੈਗਨੈਂਟ ਕਰ ਦਿੱਤਾ ਤੇ ਤੁਹਾਡੇ ਨਾਲ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ, ਤਾਂ ਤੁਸੀਂ ਫਿਰ ਕੀ ਕਰੋਗੇ? ਇਸ ਲਈ ਤੁਸੀਂ ਐਦਾਂ ਦੇ ਕੰਮ ਕਰੋ ਹੀ ਨਾ। ਕਈ ਕੁੜੀਆਂ ਨੂੰ ਮੇਰੀਆਂ ਗੱਲਾਂ ਸਹੀ ਨਹੀਂ ਲੱਗ ਰਹੀਆਂ ਹੋਣੀਆਂ, ਪਰ ਕਈ ਵਾਰੀ ਹੁੰਦਾ ਹੈ ਕਿ ਸਾਰੇ ਮੁੰਡੇ ਇੱਕੋ ਜਿਹੇ ਨਹੀਂ ਹੁੰਦੇ। ਇਸ ਲਈ ਤੁਸੀਂ ਕਦੇ ਵੀ ਵਿਆਹ ਤੋਂ ਪਹਿਲਾਂ ਕਿਸੇ ਦੇ ਨਾਲ ਫਿਜ਼ੀਕਲ ਰਿਲੇਸ਼ਨ ਨਾ ਬਣਾਓ। ਆਪਾਂ ਆਮ ਤੌਰ 'ਤੇ ਰੋਜ਼ਾਨਾ ਦੀ ਲਾਈਫ ਦੇ ਵਿੱਚ ਹੀ ਦੇਖਦੇ ਆ ਰਹੇ ਹਾਂ ਕਿ ਕਿਸੇ ਮੁੰਡੇ ਨੇ ਕਿਸੇ ਨਾਲ ਸਰੀਰਕ ਸੰਬੰਧ ਬਣਾਏ, ਉਹਨੂੰ ਪ੍ਰੈਗਨੈਂਟ ਕਰ ਦਿੱਤਾ ਤੇ ਵਿਆਹ ਕਰਨ ਤੋਂ ਮਨਾ ਕਰ ਦਿੱਤਾ ਤੇ ਇਹ ਕਹਿ ਦਿੱਤਾ ਕਿ ਸਾਡੇ ਘਰ ਦੇ ਨਹੀਂ ਮੰਨਦੇ। ਫਿਰ ਤੁਸੀਂ ਕੀ ਕਰੋਗੀਆਂ? ਤੁਹਾਡੇ ਕੋਲ ਤਾਂ ਕੋਈ ਆਪਸ਼ਨ ਹੀ ਨਹੀਂ ਰਹਿ ਜਾਣਾ। ਤੁਹਾਡੀ ਲਾਈਫ ਜਿਹੜੀ ਆ ਉਹ ਪੂਰੀ ਸਪੋਇਲ ਹੋ ਜਾਏਗੀ, ਕਿਉਂਕਿ ਮੁੰਡਿਆਂ 'ਤੇ ਕੋਈ ਉਂਗਲ ਨਹੀਂ ਚੱਕਦਾ, ਲੇਕਿਨ ਕੁੜੀਆਂ 'ਤੇ ਹਰ ਕੋਈ ਉਂਗਲ ਚੱਕਣ ਨੂੰ ਤਿਆਰ ਹੀ ਬੈਠਾ ਹੁੰਦਾ। ਕੁੜੀਆਂ ਨੂੰ ਕਰੈਕਟਰਲੈਸ ਕਹਿ ਦਿੱਤਾ ਜਾਂਦਾ। ਹੋ ਸਕਦਾ ਮੇਰੀਆਂ ਇਹ ਗੱਲਾਂ ਕੁੜੀਆਂ ਨੂੰ ਕੌੜੀਆਂ ਲੱਗ ਰਹੀਆਂ ਹੋਣ, ਪਰ ਜੋ ਮੈਂ ਤੁਹਾਨੂੰ ਇਹ ਗੱਲਾਂ ਦੱਸ ਰਹੀ ਹਾਂ, ਜੇ ਤੁਸੀਂ ਇਹਦੇ 'ਤੇ ਅਮਲ ਕਰੋਗੇ ਤਾਂ ਤੁਹਾਡੀ ਲਾਈਫ ਵਧੀਆ ਹੋ ਜਾਏਗੀ, ਜੇ ਨਹੀਂ ਕਰੋਗੇ ਤਾਂ ਤੁਹਾਡਾ ਹੀ ਨੁਕਸਾਨ ਹੈ।